ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਰੈਡੀ ਸ਼ੈਡੀ ਹੋ ਕੇ ਆ ਗਏ ਨੀਚੇ। ਟਾਈਮ ਸਵਾ ਅੱਠ ਦਾ ਹੋ ਗਿਆ, ਅੱਠ ਵਜੇ ਨਿਕਲਣਾ ਸੀ ਆਪਾਂ, ਪੰਦਰਾਂ ਕੁ ਮਿੰਟ ਲੇਟ ਚੱਲ ਰਹੇ ਹਾਂ, ਚਲੋ ਕੋਈ ਗੱਲ ਨਹੀਂ। ਤੇ ਚਲੋ ਫਿਰ ਚੱਲੀਏ। ਉਧਰ ਵੀ ਖੜੇ ਆ ਰੈਡੀ, ਲਾਲੀ ਦੀ ਵੇਟ ਹੋ ਰਹੀ ਆ। ਲਾਲੀ ਆਪਣੇ ਨਾਲ ਜਾ ਰਿਹਾ ਕਿਉਂਕਿ ਗੱਡੀ ਪਾਰਕ ਵਗੈਰਾ ਕਰਨ ਦੇ ਲਈ ਫਿਰ ਕੋਈ ਨਾ ਕੋਈ ਚਾਹੀਦਾ ਸੀ। ਆ ਗਿਆ, ਚਲੋ ਜੀ ਫੋਟੋ ਸ਼ੂਟ। ਫਾਈਨਲੀ ਆਪਾਂ ਘਰ ਤੋਂ ਤੁਰ ਪਏ। ਮੈਨੂੰ ਜਦ ਲਾਲੀ ਦੀ ਗੱਲ ਯਾਦ ਆ ਜਾਂਦੀ ਹੈ।
ਜੋ ਤਾਂ ਕਰਦਾ ਉਹ ਸਾਲਾ ਉਧਰ ਪਾਰਕ ਜਗ੍ਹਾ ਆਇਆ, ਬਲੌਗ ਬਣਾਇਆ ਉੱਥੇ।
ਲੁਧਿਆਣਾ ਕਹਿੰਦੇ, ਲੁਧਿਆਣਾ ਪੰਜਾਬ ਦਾ ਦਿਲ।
ਅਭੀ ਜਿਹੜਾ ਟੋਆ ਨਾ ਗੱਡੀ 'ਚ ਨਹੀਂ ਪਤਾ ਲੱਗਦਾ, ਨਹੀਂ ਲੱਗਦਾ ਨਾ, ਟੈਂਪੂ ਚ ਆਏ ਹੋਗੇ ਨਾ ਇਹਨੇ ਮੱਕੀਆਂ ਬੋਲੀਆਂ ਕਰਾ ਲਈਆਂ, ਆਹ ਸੜਕ ਕਹਦੇ ਨਹੀਂ ਬਾਈ।
ਹਾਂ ਹਾਂ, ਚੇਂਜ ਹੋਣ ਲੱਗਿਆ ਨੇ। ਲਓ ਵੀ ਇੰਦਰਜੀਤ, ਬਾਕੀ ਇੰਦਰਜੀਤ ਡਰਦਾ ਵਾਲਾ ਨਾ ਇੰਦਰਜੀਤ ਕਿਸੇ ਦੇ ਨਾਲ ਬਹਿ ਕੇ ਡਰਦਾ ਬਹੁਤ ਆ ਇੰਦਰਜੀਤ, ਇਹਨੂੰ ਚਲਾਈ
ਹੂੰ
ਉਹ ਚਲਾਈ ਜਾਂਦਾ ਹੌਲੀ ਹੌਲੀ ਜੀ ਦੱਸ।
ਨਹੀਂ ਪਸੰਦ ਆਉਂਦੀ। ਲੈ
ਉਹ ਵੀਰੇ ਅਸੀਂ ਹੌਲੀ ਹੌਲੀ ਸਹੀ ਆ,
ਹੁਣ ਇਹ ਖਿੱਚੂ
ਟੈਂਪੂ ਦੇ ਹਿਸਾਬ ਨਾਲ ਚਲਾਉਣਾ ਨਾ, ਅਸੀਂ ਗੱਡੀ ਥੋੜੀ ਚਲਾਉਂਦੇ ਹੁੰਦੇ ਆ।
ਆ ਤੈਨੂੰ ਉਹਦੀ ਚਲਾਈ ਦਿਖਾਈ ਆ, ਉਹੀ ਪਿੰਡ ਚੋਂ ਲੋਕ ਲਾਂਭਾ ਦੇ ਦਿੰਦੇ ਨੇ।
ਲਾਂਭਾ ਦਾ ਇੱਕ ਆਈ ਗਿਆ ਦਾ
ਹਾਂ
ਕਿਹਦਾ ਰਾਂਭਾ ਆ? ਉਹ ਬਹਿ ਆਰਾਮ ਨਾਲ, ਰਾਂਭਾ ਆ ਗਿਆ।
ਤੈਨੂੰ ਆ ਨਹੀਂ
अच्छा, फटाफट दिखाना मनीष भाई, कौन से कौन से कलर है। रानी एक कर दो।
ਲਓ ਜੀ, ਟਾਈਮ ਜਿਹਦੇ ਨਾਲ ਹੀ ਅੱਜ ਤਾਂ ਆਪਾਂ ਵਿਹਲੇ ਹੋ ਗਏ, ਮੀਟਿੰਗ ਵੀ ਹੋ ਗਈ ਆਪਣੀ ਡਨ। ਆਰਡਰ ਮਿਲ ਗਿਆ ਇੰਦਰਜੀਤ? ਮਿਲ ਗਿਆ। ਤੇ ਉਸ ਤੋਂ ਬਾਅਦ ਮੈਨੂੰ ਜਿਹੜਾ ਆਪਦਾ ਕੰਮ ਸੀ ਉਹ ਵੀ ਹੋ ਗਿਆ। ਆ ਇਹ ਕਿੰਨਾ ਭਾਰੀ ਆ ਯਾਰ ਆ ਬੈਗ ਜਿਹਾ, ਇੰਨਾ ਸਾਰਾ ਬੈਗ ਭਰ ਕੇ ਆਪਾਂ ਜੁਐਲਰੀ ਖਰੀਦੀ ਆ। ਤੇ ਇਹ ਹੁਣ ਜੁਐਲਰੀ ਤੁਹਾਨੂੰ ਦੇਖਣ ਨੂੰ ਮਿਲੂਗੀ ਅੱਗੇ ਵਿਆਹ ਦੇ ਸੀਜ਼ਨ ਦੇ ਵਿੱਚ, ਹਜੇ ਨਹੀਂ ਆਪਾਂ ਦਿਖਾਉਣੀ ਹੈਗੀ। ਕਾਫੀ ਸੂਟਾਂ ਨਾਲ ਆਪਾਂ ਲੈ ਲਈ ਤੇ ਇੱਕ ਅੱਧਾ ਗੇੜਾ ਫੇਰ ਲਾ ਕੇ ਜਾਵਾਂਗੇ, ਫੇਰ ਲੈ ਕੇ ਜਾਵਾਂਗੇ।
ਇਹ ਤਾਂ ਲੱਭ ਦੇ ਕੋਈ
ਹੁਣ ਲੱਗੀ ਆ ਭੁੱਖ, ਮੈਂ ਇੰਦਰਜੀਤ ਨੂੰ ਕਿਹਾ ਕੁਝ ਖਾਣ ਨੂੰ ਲੱਭੋ।
ਨੈਟ ਤੇ ਦੇਖ, ਜ਼ੂਮ ਕਰਕੇ ਦੇਖੋ ਕੀ ਹੁੰਦਾ।
ਲਾਲੀ ਲੱਭ ਓਏ, ਤੂੰ ਮੂਹਰੇ ਬੈਠਾ ਦੇਖਦਾ ਜਾ, ਕੁਝ ਵਧੀਆ ਜਿਹਾ ਖਾਈਏ, ਤੇਲ ਪੀ ਲਈਏ,
ਉਹਦਾ ਪੰਪ ਹੀ ਲੱਭਿਆ, ਤੇਲ ਤੇਲ ਪੀ ਲੋ।
ਹੁਣ ਕੁਝ ਖਾਈਏ ਕਿਉਂਕਿ ਭੁੱਖ ਲੱਗੀ ਆ।
ਉਹ ਤੂੰ ਗਾਇਸ ਕਰੇ
ਗਾਇਸ ਵੀਰੇ ਕੁਝ ਖਵਾ ਦਿਓ, ਮੇਰੀ ਖੂਬਸੂਰਤੀ ਦਾ ਰਾਜ।
ਉਹ ਵਿਚਾਰੀ। ਚਲੋ ਗਾਇਸ, ਵੀਰੇ ਕੁਝ ਖਵਾ ਦੇ।
ਉਹ ਆ ਗਿਆ ਜਿੱਥੋਂ ਆਪਾਂ ਗਏ ਸੀ ਗੁਰਦੁਆਰਾ।
ਸੋ ਫਾਈਨਲੀ ਆਪਾਂ ਉਹੀ ਰੋਡ ਤੇ ਆ ਗਏ ਜਿਹਦਾ ਡਰ ਸੀ।
ਜੀ ਦਾ ਡਰ ਸੀ। ਇੱਥੇ ਉਦੋਂ ਵੀ ਟ੍ਰੈਫਿਕ ਸੀਗੀ ਜਦੋਂ ਆਪਾਂ ਉਦੋਂ ਆਏ ਸੀ ਨਾ ਅਰਸ਼ਦੀਪ ਦੀ ਅੰਗੇਜਮੈਂਟ ਵੇਲੇ।
ਠੀਕ ਹੈ, ਇਧਰੋਂ ਆਏ ਸੀ ਆਪਾਂ।
ਇੱਥੇ ਰਹਿੰਦੀ ਹੋਊਗੀ ਟ੍ਰੈਫਿਕ ਆਪਾਂ ਨੂੰ ਲੱਗਦਾ।
ਸੋ ਚਲੋ ਲਾਈਟ ਦੀ ਵੇਟ ਕਰ ਰਹੇ ਹਾਂ, ਹੁਣ ਲਾਈਟ 'ਚ ਖੜਾਂਗੇ,
ਲਾਈਟ ਆ ਗਈ।
thank God ਕਿ ਜਲੰਧਰ ਦਾ ਫਿਰ ਡੈਸਟੀਨੇਸ਼ਨ ਰੱਖੀ ਗਈ ਸੀ, ਜਲੰਧਰ ਪਹੁੰਚਣਾ ਪਿਆ ਆਪਾਂ ਨੂੰ।
ਦੇਖਾਂਗੇ।
ਗਮਲਿਆਂ ਦੇ ਕਿੰਨੇ ਰੈਕ ਰੂਕ ਪਏ ਆ। ਆਹ ਬਿਲਡਿੰਗ ਕਿੰਨੀ ਪੁਰਾਣੀ ਆ ਦੱਸ।
ਤੁਸੀਂ ਵੀ ਚੱਕ ਲਓ ਗਮਲੇ, ਮੈਂ ਲੈ ਕੇ ਡਿੱਗੀ ਕੋਲ ਮਾਂ ਭੱਜ ਭੱਜ ਰੱਖੀ ਜਾਂਦਾ।
ਹੂੰ ਚੱਲੀਏ ਬਈ। ਨਹੀਂ ਯਾਰ, ਘਰੇ ਹੁੰਨੇ ਆਪਾਂ, ਘਰੇ ਤਾਂ ਸਾਢੇ ਕੁ ਗਿਆਰਾਂ ਨੂੰ ਭੁੱਖ ਲੱਗਦੀ ਨਹੀਂ ਹੈਗੀ ਆਪਾਂ ਨੂੰ। ਘਰੇ ਫਿਰ ਆਪਾਂ ਰੋਟੀ ਵੀ ਦਸ ਵਜੇ ਖਾਂਦੇ ਆ।
ਆ ਸਾਜਰੇ ਉੱਠੇ ਆਣਾ ਬਸ ਤਾਂ ਕਰਕੇ।
ਅੱਜ ਆਪਾਂ ਰੋਟੀ ਵੀ ਸਾਜਰੇ ਖਾਧੀ। ਤੇ ਮਹਿਕ ਦਾ ਰਿਜ਼ਲਟ ਆ ਗਿਆ, ਪਾਸ ਹੋ ਗਈ, ਫੋਰਥ ਕਲਾਸ ਦੇ ਵਿੱਚ ਹੋ ਗਈ ਬੀ ਵਨ ਗ੍ਰੇਡ ਦੇ ਨਾਲ।
ਪੈਟਰੋਲ ਪੰਪ ਹੀ ਆਉਂਦੇ ਆ ਭਾਈ ਖਾਣ ਵਾਲਾ ਕੁਛ।
ਪਰਸੈਂਟੇਜ ਜਾ ਕੇ ਦੇਖਦੇ ਆ।
ਜਿਹੜੀ ਤੇਰੀ ਪੈਣ ਵਾਲੀ ਆ, ਚੈੱਕ ਕਰ ਲਾ।
ਲਓ ਜੀ, ਲਾਲੀ ਨੇ ਲੈ ਲਈ ਥਾਰ।
ਪਹੀਏ ਪੂਈਏ ਪੂਰੇ ਲਾਈ ਪਾਏ ਹੋਏ,
ਲਾਏ ਲੂਏ ਜੇ ਪਾਏ ਹੋਏ ਆ, ਫਿਰ ਬਾਅਦ ਚ ਮੇਰਾ ਐਕਸਟਰਾ ਖਰਚਾ ਕਰਵਾਉਂਦੇ ਫਿਰੀ ਜਾਓਗੇ।
ਵੀਲ ਨਾ ਲਾਏ ਵੀਲ ਪਵਾ ਕੇ ਮਰਸਡੀ ਵਾਲੇ ਫੇਰ ਕਢਾਈ ਆ, ਮਾੜੀ ਮੋਟੀ ਗੱਲ ਥੋੜੀ।
ਚੌੜੇ ਟਾਇਰ ਪਾਏ ਆ।
ਜਿਹਦਾ ਡਰ ਸੀ ਆਪਾਂ ਨੂੰ ਉਹੀ ਲੈ ਲਈ।
ਹਮ, ਸਿੱਧੂ ਮੂਸੇ ਵਾਲੀ ਆ।
ਤੁਸੀਂ ਲਾ ਦੋ, ਮੈਂ ਇਹ ਚ ਆਉਣਾ। ਚਲੋ ਤੁਸੀਂ ਲਾ ਦੇ, ਇੱਥੇ ਨਾ ਆਉਂਦੀ ਨਹੀਂ ਯਾਰ ਇਹ।
ਲਾ ਇਹਨੂੰ, ਲਾ ਇੰਦਰਜੀਤ, ਲਾ ਉਰੇ। ਨਾ ਨਾ, ਮਾੜੀ ਮੋਟੀ ਗੱਲ ਆ।
ਦੋ ਸੌ ਦੇ
ਆ ਹੈਗੇ ਵੈਸੇ ਦੋਨੇ ਘਾਟੇ ਦੇ ਬਣ ਜਨੇ। ਮੈਂ ਤੁਹਾਨੂੰ ਕਿਹਾ ਨੀ ਵੀ ਦੋ ਸੌ ਦੀ ਉਹਨੂੰ ਦੇ ਜਾਣੀ ਆ, ਪੰਜ ਸੌ ਦੀ ਕਹਿੰਦਾ ਸੀਗਾ।
ਕਿੰਨਾ ਕੁ ਲੱਗਿਆ ਨਹੀਂ ਹੋਇਆ ਨਾ।
ਫਿਰ ਮੈਨੂੰ ਦੇਖ ਕੇ ਪਤਾ ਲੱਗ ਗਿਆ ਸੀ।
ਨਹੀਂ, ਮੇਰੀ ਗੱਲ ਸੁਣੋ ਯਾਰ, ਤੁਹਾਡੇ ਰੇਟ ਫਿਕਸ ਆ ਨਾ?
ਅਗਲੇ ਦਾ ਯਾਰ ਕੰਮ ਰੋਟੀ ਜੋਗਾ ਕਰਦਾ ਅਗਲੇ ਦਾ, ਦੱਸ।
ਨਹੀਂ ਨਹੀਂ, ਤੁਹਾਡੇ ਰੇਟ ਫਿਕਸ ਆ ਨਾ? ਫਿਕਸ ਆ ਨਾ?
ਫਿਰ ਚੀਜ਼ ਵੀ ਉਹ ਜੀ ਆ, ਚੀਜ਼ ਵੀ ਉਹ
ਹਾਂ, ਸਾਡੇ ਫਿਕਸ ਆ ਯਾਰ।
ਬਸ ਗੱਲ ਨਹੀਂ
ਜੀ ਆ।
ਇੱਥੇ ਦੇਖ ਲੱਗਿਆ ਵੀ ਕੀ ਆ, ਚੱਲ ਉਸ ਹਿਸਾਬ ਨਾਲ
ਕਰ।
ਹਾਂ
ਲਿਮਟਿਡ ਮਾਰ ਪਲਾਸਟਿਕ ਆ ਗਿਆ ਬਸ।
ਬੈੱਡ 'ਚ ਵੀ ਕੀ ਲੱਗਿਆ ਹੁੰਦਾ
ਬੈੱਡ 'ਚ ਤਾਂ ਸਮਾਨ ਲੱਗਦਾ, ਲੇਬਰਾਂ ਪੈਂਦੀਆਂ, ਇਹ 'ਚ ਕੀ ਲੇਬਰ ਪੈਂਦੀ ਆ?
ਵਾਹ, ਇਹ ਚ ਕੀ ਲੇਬਰ ਪਈ ਆ?
ਲੇਬਰ
ਪੇਂਟ ਨਹੀਂ ਵਧੀਆ ਹੋਇਆ ਹੋਇਆ ਦੇਖ।
ਤੂੰ ਹੁਣ ਆ ਭੋਰਾ ਇਹਨੂੰ ਘੰਟੇ ਕੁ ਤੱਕ ਦੇਖ ਲਈ ਜੋਬਨ ਕੋਲ।
ਉਹਦਾ।
ਤੂੰ ਇਹ ਚੀਜ਼ ਨੂੰ ਕੰਪੇਅਰ ਕਰ ਰਿਹਾ ਸਾਡੀ ਇੰਨੀ ਮਹਿੰਗੀ ਚੀਜ਼ਾਂ ਨਾਲ।
ਲੈ ਦੇਖ ਲਈ।
It's not fair.
ਬਸ ਨਾਟਕ
ਲਓ ਜੀ ਇੱਧਰ
ਲੈ ਹੁਣ ਤਾਂ ਖੋਲ ਕਾਤੇ ਦਿੱਤੀ।
ਗਾਇਸ ਵੀਰੇ ਲੈ ਲਓ ਗੱਡੀ।
ਉਹਨਾਂ ਨੇ
ਹਾਏ ਰੱਬਾ, ਕਿੰਨੀ ਭਾਰੀ ਹੈ ਇਹ ਵੀ।
ਆਹ ਲਫਾਫਾ ਵੀ ਰੱਖ ਲਓ ਵਿੱਚ।
ਚੁੱਕੋ। ਲਓ ਵੀ, ਈਸਟਵੁੱਡ ਕਲੋਨੀ ਆ ਗਈ ਆ ਨਾ ਮਾਰਕੀਟ।
ਦਾ ਗ੍ਰੈਂਡ ਕਿੰਗ ਰਿਸੋਰਟਸ, ਇਹ ਵੀ ਪੈਲਸ ਆਪਣਾ ਹੀ ਸੀਗਾ, ਆਪਾਂ ਫਿਰ ਵੇਚਤਾ।
ਆਪਣਾ ਹੀ ਸੀ ਇਹ, ਦੂਰ ਪੈਂਦਾ ਸੀਗਾ ਨਾ ਆਪਾਂ ਨੂੰ।
ਦੂਰ ਵਾਲਾ ਪੈ ਜਾਂਦਾ ਸੀ ਤੇ ਉਹਨਾਂ ਤੇਲ ਲਾ ਜਾਂਦਾ ਸੀ।
ਹੋਰ ਫਿਰ ਅਸੀਂ ਕੋਲ ਹੀ ਤਾਜ ਲੈ ਲਿਆ।
ਫਿਰ ਮੈਂ ਕਿਹਾ ਚੱਲ ਉਹ ਤਾਂ ਹੀ ਲੈ ਲਿਆ ਆਪਾਂ ਪਰੇ ਅੰਬਰੋਸ਼ੀਆ ਗ੍ਰੈਂਡ can ਦੇ ਕੋਲ ਆਪਣਾ।
ਹਾਂ, ਉਹਨੂੰ ਬੜਾ ਟਾਈਮ ਲੱਗ ਗਿਆ ਯਾਰ ਬਣਾਉਣ ਨੂੰ, ਖਰਚ ਵੀ ਖਾਸਾ ਆ ਗਿਆ ਲਾਲੀ, ਉਹਨੇ ਬਜਟ ਜਿਹਾ ਲਾਤਾ।
ਉਹਨੇ ਪੈਰ ਹਿਲਾ ਤੇ ਨਹੀਂ ਆਪਾਂ ਕਿੱਥੇ ਦੱਬਦੇ ਸੀ। ਨਹੀਂ ਥਾਰ ਤਾਂ ਆਪਾਂ ਆਉਣੀ ਲਿਆਉਣੀ ਆ ਵੀ।
ਫਗਵਾੜਾ ਨਹੀਂ ਡੱਪੇ ਹੈਗੇ।
ਆ ਦੇਖ,
ਸ਼ੁਕਰ ਆ
ਹਾਂ,
ਚੀਕਾ ਨਿਕਲ ਗਿਆ ਹੈ।
ਮੇਰਾ ਕੱਢਿਆ ਅੱਜ ਮਾੜਾ ਮੇਰਾ ਪੈਸੇ ਹੁਸ਼ਿਆਰਪੁਰ ਤਾਂ ਹੀ ਲੈ ਕੇ ਘਰੇ ਲਾ ਲੈਂਦਾ।
ਖਾਣ ਨੂੰ
ਉਹ ਮੈਂ ਕਿਹਾ ਚੀਕਾਂ ਨਿਕਲਦੀਆਂ ਨੇ। ਇੰਦਰਜੀਤ ਆ, ਇੰਦਰਜੀਤ, ਹੁਣ ਲੁਧਿਆਣਾ ਵੜਦੇ ਸਾਰ ਆਈਸਕ੍ਰੀਮ ਖਾਵਾਂਗੇ, ਠੀਕ ਆ?
ਲੈ ਆਈਸਕ੍ਰੀਮ ਆ।
ਠੀਕ ਆ।
ਫਗਵਾੜੇ ਦਾ ਕਿੰਨਾ ਖਰਚਾ ਕਰਾਤਾ ਦੱਸ। ਅਜੇ ਹੁਣ ਨਹੀਂ ਕਹਤਾ ਆਸ਼ੂ ਦੀ ਹੱਟੀ ਜਾਣਾ ਦੱਸ।
ਉਹ ਆਈਸਕ੍ਰੀਮ ਵਾਲਾ ਖੜਾ। ਉਹ ਨਹੀਂ, ਉੱਥੇ ਨਹੀਂ ਜਾਣਾ, ਮੈਨੂੰ ਵਧੀਆ ਨਹੀਂ ਲੱਗਦਾ ਉਹਦਾ ਕੱਪੜਾ।
ਇਹ ਹੈਗਾ ਫਗਵਾੜਾ ਹੈਗਾ ਉਰੇ ਦਿੱਲੀ ਵਾਲਿਆਂ ਦੇ ਐਲੂਮੀਨੀਅਮ ਵਾਲੇ ਦੇ।
ਕਿੰਨਾ ਖਰਚਾ ਕਰਾਤਾ ਤੇਰਾ ਮੈਂ? ਇਹਨੇ ਕਿੰਨੇ ਦੀ ਲੈਤੀ ਜੁਐਲਰੀ ਅੱਜ ਤਾਂ ਮੈਨੂੰ?
ਮੈਂ ਪੰਦਰਾਂ ਹਜ਼ਾਰ ਦੀ।
ਹੈਂ?
ਪੰਦਰਾਂ ਹੈ।
ਫਿਰ ਹੱਦ ਤਾਂ ਘੱਟੇ ਆ।
ਥੋੜੀ ਆ।
ਮੇਨ ਜਿੱਦਣ ਜਿਹੜੀ ਵਿਆਹ ਵਾਲੇ ਦਿਨ ਡਰੈਸ ਪਾਉਣੀ ਆ, ਉਹਦੇ ਨਾਲ ਦੀ ਤਾਂ ਹਜੇ ਲੈਣੀ ਆ।
ਪੰਜ ਸੌ ਦੀ ਲੈ ਲਈ।
ਪੰਜ ਸੌ ਦੀ ਲੈ ਆ, ਪੰਦਰਾਂ ਹਜ਼ਾਰ ਦੀ ਲੈ ਕੇ ਦਿੱਤੀ ਆ ਬਾਕੀ ਸੂਟਾਂ ਨਾਲ ਦੀ। ਉਹ ਪੰਜ ਸੌ ਦੀ ਨਾ, ਉਹ ਤਾਂ ਫੇਰ ਦੇਖਾਂਗੇ, ਗੋਲਡ ਦਾ ਹੀ ਪਾ ਲੂੰ। ਲੈ ਪੈ ਗਈ ਪੂਰੀ।
ਕੀ ਕਹਿੰਦੇ ਹੋ ਰਿਹਾ ਨਹੀਂ ਉਰੇ?
ਉਹ ਅੱਗੇ ਹੋਊਗੀ ਬਾਈ, ਕਹਿੰਦਾ ਇੱਥੇ ਤਾਂ ਹੈ ਨਹੀਂ ਕਿਤੇ।
ਓ ਯਾਰ, ਆਪਦੇ ਏਰੀਏ ਤੋਂ ਬਿਨਾਂ ਨਾ ਕੁਝ ਲੱਭਦਾ ਨਹੀਂ ਹੁੰਦਾ, ਕੱਲੇ ਸਮੋਸੇ ਸੀਗੇ ਉੱਥੇ।
ਆਪਣੇ ਤਾਂ ਹੋ ਜਾਂਦਾ ਦਿਆਲ ਵਾਲੇ।
ਸਹੀ ਗੱਲ ਆ। ਬਾਕੀ ਕਿਸੇ ਨੇ ਕਿਹਾ ਵੀ ਆਪਦੇ ਏਰੀਏ ਤੋਂ ਬਿਨਾਂ ਨਾ, ਆਪਦੇ ਏਰੀਏ ਵਰਗੀ ਰੀਸ ਨਹੀਂ ਹੈਗੀ। ਅਸੀਂ ਕਿੱਥੋਂ ਕਿੱਥੇ ਤੱਕ ਘੁੰਮੇ, ਪਰ ਸਾਨੂੰ ਖਾਣ ਨੂੰ ਕੁਝ ਨਹੀਂ ਮਿਲਿਆ ਹੈਗਾ। ਪਤਾ ਨਹੀਂ ਕੀ ਰਾਜਸਥਾਨ ਚ ਫਿਰਦੇ ਨੇ ਇਹ ਮੈਨੂੰ ਲਈ।
ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ।
ਭੁੱਖੇ ਮਰ ਯਾਰ, ਸਹੀ ਗੱਲ ਆ। ਹੁਣ ਦੇਖਦੇ ਆ।
ਜਦੋਂ ਭੁੱਖ ਖਾਦਾ ਹੁੰਦਾ ਸਾਰਾ ਕੁਝ, ਫੇਰ ਸਾਲਾ ਸਾਰਾ ਕੁਝ ਦਿਖੀ ਜਾਂਦਾ ਹੁੰਦਾ।
ਹਾਂ, ਇਹ ਗੱਲ ਹੈਗੀ ਆ।
ਢਾਬੇ ਆ, ਆਪਾਂ ਢਾਬੇ ਦਾ ਖਾਣਾ ਨਹੀਂ ਕੁਛ।
ਆ ਹੁਣ ਤਾਂ ਕੁਛ
ਕਹਿੰਦੇ ਜੇ ਘਰੋਂ ਰੱਜ ਕੇ ਜਾ ਤਾਂ ਅੱਗੇ ਵੀ ਬਹੁਤ ਕੁਝ ਮਿਲਦਾ, ਜੇ ਘਰੋਂ ਭੁੱਖੇ ਜਾ ਫਿਰ ਅੱਗੇ ਵੀ ਨਹੀਂ ਕੁਝ ਮਿਲਦਾ ਹੈਗਾ। ਅੱਜ ਤਾਂ ਵੈਸੇ ਘਰੋਂ ਰੋਟੀ ਖਾ ਕੇ ਆਏ ਸੀ ਆਪਾਂ, ਅੱਜ ਫੇਰ ਵੀ ਨਹੀਂ ਕੁਝ ਮਿਲਿਆ ਹੈਗਾ। ਮਤਲਬ ਭੁੱਖ ਲੱਗੀ ਹੋਈ ਸੀ, ਕੁਝ ਨਹੀਂ ਮਿਲਿਆ ਹੈਗਾ। ਕਿੰਨੀ ਜਗ੍ਹਾ ਤੇ ਦੇਖੀ, ਬਸ ਸਮੋਸੇ ਹੀ ਫੇਮਸ ਨੇ ਇੱਧਰ, ਬਸ ਹੋਰ ਤਾਂ ਕੁਝ ਹੈ ਨਹੀਂ। ਸਹੀ ਗੱਲ ਆ।
ਯਾਰ ਦਿਮਾਗ ਸਹੀ ਹੈ।
ਤੇ ਹੁਣ ਅਸੀਂ ਦੇਖਦੇ ਆ ਲੁਧਿਆਣੇ ਜਾ ਕੇ, ਆਪਣੇ ਏਰੀਏ ਦੇ ਵਿੱਚ ਜਾ ਕੇ ਸਾਨੂੰ ਇਹ ਸੀ ਥੋੜਾ ਟੇਸਟ ਚੇਂਜ ਹੋ ਜੂ। ਕਿਉਂ ਵੀ ਲਾਲੀ, ਅਸੀਂ ਤਾਂ ਹਵੇਲੀ ਵੀ ਨਹੀਂ ਰੁਕੇ।
ਆ ਫਾਸਟ ਫਾਸਟ ਟੈਗ ਨੂੰ ਪੁੱਛ ਲਓ ਵੀ ਇੱਧਰ ਹੈਗਾ ਖੇਤਾਂ 'ਚ ਕੋਈ ਇੱਧਰ ਰੈਸਟੋਰੈਂਟ ਇੱਧਰ ਪਿੱਛੇ ਹੀ
ਕਿਹਨੂੰ ਪੁੱਛਾਂ? ਟੂਲ ਟੈਕਸ ਵਾਲਿਆਂ ਨੂੰ ਪੁੱਛ ਲਓ।
ਆ ਕੀ ਆ? ਮਿਸਰਾ ਦਾ ਢਾਬਾ,
ਇੱਥੇ ਰੁਕੇ ਸੀ ਆਪਾਂ ਉਦਣ, ਹਨਾ? ਹਾਂ, ਇੱਥੇ ਰੁਕੇ ਸੀ ਅਸੀਂ।
ਮਿਸਰਾ ਦਾ ਢਾਬਾ।
ਚਲੋ ਜੀ, ਫਿਰ ਹੁਣ ਆਪਣੇ ਏਰੀਆ 'ਚ ਜਾ ਕੇ ਖਾਵਾਂਗੇ। ਮੇਰਾ ਤਾਂ ਅੱਧਾ ਸਿਰ ਬਹੁਤ ਜ਼ਿਆਦਾ ਦੁਖ ਰਿਹਾ। ਦੇਖਦੇ ਹਾਂ ਹੁਣ ਕੀ ਖਾਈਏ ਜਾ ਕੇ। ਮੈਂ ਕਿਹਾ ਇਹਨਾਂ ਨੂੰ ਕਿ ਆਪਾਂ ਹੁਣ ਚਲੋ ਕਿਸੇ ਸਵੀਟ ਸ਼ਾਪ ਤੇ ਰੁਕਣ ਨੂੰ ਰਹਿਣ ਦਿੰਦੇ ਹਾਂ, ਆਪਾਂ ਡੀ ਮਾਰਟ ਤੇ ਚੱਲਦੇ ਹਾਂ ਬੀਕਾਨੇਰ ਵਾਲਿਆਂ ਦੇ, ਉੱਥੇ ਕੁਝ ਖਾ ਕੇ ਆਉਂਦੇ ਆ। ਬਾਕੀ ਦੇਖੋ ਇਹਨਾਂ ਦੀ ਸਲਾਹ।
ਇਹ ਦਿਆਲ ਤੇ ਆ।
ਕਹਿੰਦਾ ਕਹਿੰਦਾ ਯਾਰ ਅੱਗੇ ਆ ਕੇ ਸਾਰਾ ਕੁਝ ਮਿਲ ਜਾਣਾ।
ਅਸੀਂ ਫਿਲੌਰ ਆ ਕੇ ਫੇਰ ਰੁਕੇ ਵੀ ਚਲੋ ਕੁਝ ਖਾ ਲੈਂਦੇ ਆ, ਭੁੱਖ ਬਰਦਾਸ਼ਤ ਨਹੀਂ ਹੋ ਰਹੀ ਹੈਗੀ।
ਇੱਥੇ ਵੀ ਸਮੋਸੇ ਹੀ ਮਿਲੇ ਆ।
ਪਰ ਇੱਥੇ ਵੀ ਕੰਮ ਬਸ ਸਮੋਸਿਆਂ ਵਾਲਾ ਹੀ ਆ।
ਉਹਦੇ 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 ਦੇਖ,
ਉਹ ਇਹਦਾ ਖਾਲੀ ਵਾਲੇ ਮਹੂਰਤ ਕਰਨਾ ਉਹਨਾਂ ਨੇ ਭਰਾਵਾ।
ਚੀਜ਼ਾਂ ਉਪਲਬਧ ਆ। ਉਹ ਲਿਖਿਆ ਤਾਂ ਹੋਇਆ ਉਹਨੇ ਬਹੁਤ ਚੀਜ਼ਾਂ ਵਾ।
ਪੁੱਛ ਤਾਂ ਲੈ।
ਉਹ ਯਾਰ ਖਾਲੀ ਆ ਯਾਰ।
ਟਿੱਕੀ, ਛੋਲੇ ਭਟੂਰੇ, ਕੇਕ, ਬਿਸਕੁਟ, ਨਮਕੀਨ ਅਤੇ ਹੋਰ ਸਾਰੀਆਂ ਚੀਜ਼ਾਂ ਉਪਲਬਧ ਹਨ।
ਸਾਲਾ ਲਿਖਿਆ ਤਾਂ ਹੋਇਆ।
ਹੈਗੀਆਂ ਹੈਗੀਆਂ, ਖੜ ਜਾ ਖੜ ਜਾ ਖੜ ਜਾ।
ਉੱਠ ਉੱਤਰ ਕੇ ਜਾਤਾ ਤੂੰ।
ਯਾਰ ਯਾਰ ਜਾਨਾ ਜਾਨਾ ਮੈਂ ਉਹਦਾ ਹਲੇ ਤਵੀਆਂ ਹੀ ਸਿੱਧੀਆਂ ਕਰਦਾ।
ਲਾਲੀ ਪਾ ਕੇ ਨਹੀਂ ਆਇਆ ਪੂਰੀ ਇਹ?
ਨਹੀਂ,
ਹਾਂ, ਕੀ ਕਹਿੰਦੇ?
ਉਹ ਕਹਿੰਦਾ ਘਰੇ ਜਾ ਕੇ
ਉਹ ਤੁਹਾਨੂੰ ਆਪਣੇ ਸ਼ਹਿਰ ਵਾਲੇ ਨਹੀਂ ਚੱਲਣਾ
ਕਹਿ ਤੁਹਾਨੂੰ ਲੁਧਿਆਣਾ ਹੀ ਚੱਲੂ ਹੈ।
ਉਹ ਕਹਿੰਦਾ ਉਹ ਕਹਿੰਦਾ ਅਸੀਂ ਪਹਿਲਾਂ ਹੀ ਦੇਖਦੇ ਵੀ ਲੁਧਿਆਣੇ ਤੋਂ ਅਸੀਂ ਉਦੋਂ ਹੀ
ਇਹਦਾ ਦਫ਼ਤਰ ਉਰੇ ਵੀ ਅੰਦਰ ਆ ਜਸਵਾਲੀ ਦਾ।
ਹਾਂਜੀ, ਪਤਾ ਨਹੀਂ ਆ।
ਦੇਖਣਾ।
ਹੁਣ ਅਸੀਂ ਅੰਦਰ ਨੂੰ ਆ ਕੇ ਗੱਡੀ ਲਾਈ ਆ।
ਪੂਰੀ ਪਾਇਆ ਈ।
ਹੁਣ ਦੇਖਦੇ ਆ ਲਾਲੀ ਕੀ ਸੱਪ ਕੱਢੂਗਾ। ਪੈਸੇ ਜੇ ਹੱਥ 'ਚ ਦਿਖਾਉਂਦਾ ਫਿਰੀ ਜਾਂਦਾ। ਹੋ ਗਿਆ। ਹਮ, ਕਰਿਓ ਗੱਡੀ ਗਾਂ, ਦੇਖਾਂ ਕੀ ਕਹਿੰਦਾ ਇਹਨੂੰ।
ਇੱਕ ਤਾਂ ਕਾਲੀ ਸ਼ਰਟ ਅੰਦਰ ਵੜ ਕੇ ਦਿਖਣੋਂ ਹੀ ਹਟ ਗਿਆ, ਲੱਤਾਂ ਹੀ ਨਹੀਂ ਨੇ। ਨਹੀਂ ਬਈ, ਇੱਥੇ ਵੀ ਹੱਥ ਜੀ ਕਰਦਾ ਆਉਂਦਾ ਇੱਧਰ ਉੱਧਰ ਨੂੰ। ਕਮਾਲ ਦੇ ਸ਼ਹਿਰ ਨੇ ਯਾਰ, ਹੱਦ ਆ ਨਾ।
ਉੱਥੇ ਹੀ ਖਾਂਦੇ ਆ ਦਿਆਲ ਦੇ ਯਾਰ।
ਇੰਦਰਜੀਤ ਨੂੰ ਗੁੱਸਾ ਆ ਗਿਆ ਹੁਣ,
ਉਹ ਯਾਰ ਕਿਉਂ ਲਹੂ ਪੀਤਾ, ਜਾਓ ਤੁਸੀਂ ਘਰ ਨੂੰ, ਕੋਈ ਨਹੀਂ ਹੈਗਾ ਇੱਥੇ।
ਤੁਸੀਂ ਚੱਲੋ ਇੱਥੇ, ਉਹ ਸਾਡੇ ਸ਼ਹਿਰ ਆਇਆ ਦੇਖਿਓ।
ਇੰਦਰਜੀਤ ਨੂੰ ਗੁੱਸਾ ਆ ਗਿਆ।
ਪਰਦੇਸੀ ਦੇ ਆ, ਪਰਦੇਸੀ ਜਿਹੜਾ ਤਾਂ ਮੈਂ ਕਹਿੰਦਾ ਸੀ ਉਹ ਐ ਸਿੱਧਾ ਜਾ ਕੇ।
ਇੱਕ ਹੋਰ ਸ਼ਾਪ ਤੇ ਆ ਕੇ ਲੱਗ ਗਏ ਆ ਹੁਣ ਆਪਾਂ। ਸਾਰੀ ਕਪੈਸਿਟੀ ਐਨਰਜੀ ਆ ਦੇਖੀ, ਐਨਰਜੀ ਖਤਮ ਹੁੰਦੀ ਜਾਂਦੀ ਆ ਹੁਣ ਤਾਂ।
ਟਰੱਕ ਆਉਂਦਾ ਮੁਰੇ।
ਕਿੱਥੇ ਗਿਆ?
ਹੂੰ
ਫਾਈਨਲੀ ਲਾਲੀ ਪੂਰੀ ਪਾਇਆ ਆ ਤੇ ਮਿਲ ਗਈਆਂ ਆਪਾਂ ਨੂੰ ਟਿੱਕੀਆਂ ਔਰ ਪਤਾ ਨਹੀਂ ਕੀ ਕੀ।
ਲੈ ਲਈ ਆਪਾਂ ਪੂਰੀ ਪਾ ਦੀ, ਭਾਈ ਨੇ ਭੁੱਖੇ ਮਾਰਤਾ ਜੀ। ਤੇ ਪਿੱਛੇ ਉਹ ਮੈਡਮ
ਹੈਲੋ,
ਤੇ ਭਾਈ ਤੁਹਾਡਾ ਕੀ ਕਹਿਣਾ ਇਸ ਬਾਰੇ?
ਉਹ ਖਾਣ ਨੂੰ ਮਿਲ ਗਿਆ।
ਭਾਜੀ ਤੁਸੀਂ
ਬਸ ਹੁਣ ਤਾਂ ਕੁਛ ਨਹੀਂ, ਖਾ ਖੂ ਕੇ ਕਹਾਂਗੇ ਵੀ ਕੀ ਕਹਿਣਾ।
ਉਹ ਫਿਰ ਹੁਣ ਯਾਰ ਭੁੱਖ ਲੱਗੀ ਆ।
ਆ ਖੋਲੋ ਫਿਰ, ਖਾਓ ਜਾਰੀ ਆ ਵੀ ਭਾਈ।
ਇੰਨੇ ਪੈਸੇ ਲਾ ਕੇ ਵੀ ਸਿਰਫ ਕੋਲਡ ਡਰਿੰਕ ਹੀ ਪੱਲੇ ਰਹਿ ਗਿਆ ਸਾਡੇ, ਕਿਉਂਕਿ ਆਪਾਂ ਸਾਰਾ ਕੁਝ ਸਿੱਟਣਾ ਪਿਆ। ਬਹੁਤ ਗੰਦਾ ਟੇਸਟ ਸੀਗਾ, ਬਹੁਤ ਜ਼ਿਆਦਾ ਗੰਦਾ। ਲੁਧਿਆਣਾ ਹੀ ਬੈਸਟ ਆ ਖਾਣ ਪੀਣ ਦੇ ਮਾਮਲੇ 'ਚ ਤਾਂ। ਤੇ
ਤੁਹਾਨੂੰ ਮੱਧਰ ਨਜ਼ਰ ਆਦੇ, ਇੱਧਰ ਨੈਪਕਿਨ ਖਾਣ ਲੱਗਿਆ।
ਨੈਪਕਿਨ ਖਾਣ ਲੱਗਿਆ ਧੁੱਪ ਨਾ ਭੁੱਖ ਨੂੰ ਮੰਦੇ, ਹੁਣ ਤਾਂ ਵਰਡ ਵੀ ਨਿਕਲਦੇ ਹੈਗੇ ਮੂੰਹ ਦੇ ਵਿੱਚੋਂ।
ਮੱਧੇ ਨਜ਼ਰ ਰੱਖਦੇ ਹੋਏ
ਉਹ ਤੋਂ ਇੱਕ ਇੱਕ ਪਲੇਟ ਹੋਰ ਲੈ ਲਿਓ, ਦਿਆਲ ਵਾਲੇ ਦੇ
ਹਾਂ, ਬਹੁਤ ਗੰਦਾ ਟੇਸਟ ਸੀਗਾ, ਸਬਰ ਨਹੀਂ ਕਰ ਹੋਇਆ ਹੈਗਾ।
ਬਣਾਉਂਦਾ ਏ।
ਬਸ ਇਹ ਤਾਂ ਬਿਮਾਰ ਹੋਣ ਵਾਲਾ ਕੰਮ ਸੀ, ਇਸ ਲਈ ਆਪਾਂ ਸਾਰੀਆਂ ਉਦਾਂ ਹੀ ਲਿਫਾਫੇ 'ਚ ਪੈਕ ਕੀਤੀਆਂ ਤੇ ਸੁੱਟ ਦਿੱਤੀਆਂ ਬਾਹਰ। ਹੁਣ ਦੇਖਦੇ ਹਾਂ ਜੇ ਅਗਰ ਮਨ ਕੀਤਾ ਖਾ ਲਾਂਗੇ, ਨਹੀਂ ਤਾਂ ਆਪਣਾ ਆਪਣਾ ਚਾਹ ਦਾ ਟਾਈਮ ਵੀ ਹੋ ਹੀ ਜਾਣਾ ਜਦ ਤੱਕ। ਕਹਿੰਦੇ ਹੋਰ ਤਾਂ ਕੰਮ ਨਹੀਂ, ਆਹੀ ਕਰ ਲੈਂਦੇ ਆ। ਆਪਾਂ ਦੇਖਣਾ ਹੈ ਨਵੀਂ ਐਕਟਿਵਾ ਬੈਟਰੀ ਵਾਲੀ, ਲੈਣੀ ਕਿਸੇ ਨੇ, ਦੇਖਣ ਆਪਾਂ ਲੈਣੀ ਕਿਹਨੇ ਆ ਪਤਾ ਨਹੀਂ। ਲਓ ਜੀ, ਅਸੀਂ ਕੀ ਕਹਿੰਦੇ ਹੁੰਦੇ ਨੇ, ਸਕੂਟਰੀਆਂ ਦੇਖ ਕੇ ਫੇਰ ਚੱਲ ਪਏ।
ਉੱਪਰ ਰੇਟ ਪਾਇਆ ਅਠਾਈ ਹਜ਼ਾਰ।
ਸਕੂਟਰੀ ਵਾਲੇ ਵੀ ਕਲੋਲਾਂ ਹੀ ਕਰਦੇ ਨੇ। ਹੁਣ ਅਸੀਂ ਵੀ ਇੱਕ ਸਕੀਮ ਲੈ ਲਈ ਵੀ ਇਸ ਹਿਸਾਬ ਨਾਲ ਆਪਾਂ ਬੈੱਡ ਦੇ ਰੇਟ ਪਾਇਆ ਕਰਨੇ ਨੇ, ਵੀ ਬੈੱਡ ਦਾ ਪ੍ਰਾਈਸ ਇੰਨਾ ਤੇ ਸਾਈਡ ਟੇਬਲ ਦਾ ਰੇਟ ਤੁਹਾਨੂੰ ਐਕਸਟਰਾ ਲੱਗੂਗਾ। ਇਹਨਾਂ ਨੇ ਵੀ ਉਸ ਹਿਸਾਬ ਨਾਲ ਪਾਇਆ ਹੋਇਆ ਵੀ ਜਿਹੜੀ ਕੱਲੀ ਸਕੂਟਰੀ ਆ ਉਹ ਅਠਾਈ ਹਜ਼ਾਰ ਦੀ ਆ। ਹੁਣ ਜਦ ਜਾਂਦਾ ਕਸਟਮਰ ਉੱਥੇ ਫਿਰ ਕਹਿੰਦੇ ਤੁਹਾਨੂੰ ਬੈਟਰੀ ਦਾ ਬਾਰਾਂ ਹਜ਼ਾਰ ਅਲੱਗ ਲੱਗੂਗਾ, ਉਹੀ ਚਾਲੀ ਚ ਪੈ ਜਾਣੀ ਆ।
ਨੱਕਾ ਫੁੱਦੂ ਬਣਾਈ ਜਾਂਦੇ ਆ ਵੀ ਦੱਸ ਤੁਸੀਂ।
ਸੋ ਆ ਵੀ ਮੈਨੂੰ ਇਹ ਨਹੀਂ ਸਮਝ, ਮੇਰਾ ਉੱਥੇ ਇੰਨਾ ਹਾਸਾ ਨਿਕਲੇ ਵੀ ਬੈਟਰੀ ਤੋਂ ਬਿਨਾ ਸਕੂਟਰੀ ਰੋੜ ਕੇ ਲੈ ਕੇ ਜਾਣੀ ਆ ਫਿਰ ਸਾਈਕਲ।
ਨਾ ਨਾ ਤੁਹਾਨੂੰ ਲੋੜ ਹੀ ਨਹੀਂ, ਨਹੀਂ ਨਹੀਂ ਤੁਹਾਨੂੰ ਲੋੜ ਹੀ ਨਹੀਂ ਕਹਿਣ ਦੀ ਅਠਾਈ ਹਜ਼ਾਰ ਦੀ, ਤੁਸੀਂ ਸਿੱਧਾ ਚਾਲੀ ਹਜ਼ਾਰ ਰੇਟ ਦੱਸੋ ਤੇ ਬੈਟਰੀ ਵੀ ਪਾ ਕੇ ਕਹੋ ਅਗਲੇ ਨੂੰ।
ਚਾਲੀ ਹਜ਼ਾਰ ਰੇਟ ਦੱਸੋ, ਸਹੀ ਗੱਲ ਆ।
ਹੂੰ
ਉਹੀ ਤਾਂ ਮੈਂ ਕਹਿੰਦੀ ਆ ਵੀ ਸਿੱਧਾ ਚਾਲੀ ਹਜ਼ਾਰ ਰੇਟ ਦੱਸੋ।
ਅਗਲਾ ਇੱਥੇ ਅਗਲਾ ਏਡੀ ਦੂਰੋਂ ਬੱਸ ਚੜ੍ਹ ਕੇ ਅਠਾਈ ਹਜ਼ਾਰ ਲਾ ਕੇ ਆ ਜਾਵੇ।
ਉਹ ਕਸਟਮਰ ਖਿੱਚਣ ਵਾਲਾ ਕੰਮ ਆ ਯਾਰ, ਕਸਟਮਰ ਖਿੱਚੋ।
ਹਾਂ, ਤੇ ਕਸਟਮਰ ਖਿੱਚਣ ਨੂੰ ਉਰੇ ਬੇਇੱਜ਼ਤੀ ਵੀ ਆਪਦੀ ਚੰਗੀ ਕਰਵਾਉਣਗੇ ਇਹ।
ਨਹੀਂ ਗੱਲ ਇੱਕ ਹੋਰ ਵੀ ਆ।
ਪਿੱਛੋਂ ਤਿੰਨ ਚਾਰ ਹੀ ਸੀਗੇ, ਬ੍ਰੇਕ ਲਾਈ, ਗੱਡੀ ਘੱਟ ਕੀਤੀ, ਦੋ ਨੰਬਰ ਗੇਅਰ ਪਾਇਆ, ਨੰਬਰ ਕੱਟਿਆ, ਅੱਗੇ ਰਸਤਾ ਸਾਫ਼ ਦੇਖਿਆ, ਫਿਰ ਤਿੰਨ ਨੰਬਰ।
ਫਿਰ ਲੋਡ ਰਸਤਾ ਸਾਫ਼ ਦੇਖਿਆ, ਫਿਰ ਚਾਰ ਨੰਬਰ। ਰਸਤਾ ਥੋੜ੍ਹਾ ਖਰਾਬ ਦੇਖਿਆ, ਰਸ਼ ਦੇਖਿਆ, ਸਪੀਡ ਘਟਾਉਣੀ ਹੈ, ਫਿਰ ਗੇਅਰ ਘੱਟ ਕਰ ਲਿਆ, ਗਿਆ ਚਲੇ ਗਏ।
ਟਾਈਮ ਹੋ ਗਿਆ ਸਾਢੇ ਛੇ ਦਾ ਤੇ ਅੱਜ ਜਿਹੜਾ ਕੋਲਡ ਡਰਿੰਕ ਪੀਤਾ ਉਹਨੇ ਫੇਰ ਆਪਣੇ ਰੰਗ ਦਿਖਾ ਦਿੱਤੇ ਨੇ ਤੇ ਮੇਰਾ ਗਲੇ ਦਾ ਬਹੁਤ ਬੁਰਾ ਹਾਲ ਆ। ਮੈਂ ਦਵਾਈ ਮੰਗਾਈ ਆ, ਰਹਿੰਦਾ ਖੂੰਦਾ ਇੱਕ ਨੇਲ ਟੁੱਟ ਗਿਆ ਮੇਰਾ, ਓ ਮਾਈ ਗੋਡ, ਬਹੁਤ ਘਾਟਾ ਪੈ ਗਿਆ। ਤੇ ਮੈਂ ਦਵਾਈ ਮੰਗਾਈ ਆ ਹੁਣ, ਬਹੁਤ ਜ਼ਿਆਦਾ ਗਲਾ ਮੇਰਾ ਦੁਖ ਰਿਹਾ ਇਸ ਟਾਈਮ, ਫੀਵਰ ਵੀ ਲੱਗ ਰਿਹਾ ਮੈਨੂੰ। ਤੇ ਸੋ ਚਲੋ ਆਪਾਂ ਚੱਲੀਏ ਉੱਪਰ, ਉੱਪਰ ਜਾ ਕੇ ਬਸ ਰੋਟੀ ਪਾਣੀ ਖਾ ਕੇ ਦਵਾਈ ਲੈ ਕੇ ਕਰੀਏ ਰੈਸਟ।
ਹਾਂ, ਸਮਝ ਨਹੀਂ ਲੱਗੀ ਮੈਨੂੰ ਇਹ ਦੱਸ।
ਆ ਗਿਆ ਆ ਗਿਆ ਜਿਸਕਾ ਇੰਤਜ਼ਾਰ ਥਾ। ਕੀ ਨਹੀਂ ਸਮਝ ਲੱਗੀ ਤੈਨੂੰ?
ਉਹ ਹੈਗੀ ਗੱਲ, ਬਾਅਦ 'ਚ ਦੱਸਾਂਗੇ ਫਿਰ, ਜਾਂਦੇ ਦੱਸਾਂਗੇ ਤੈਨੂੰ।
ਉਹ ਦੇ ਜਿਸਕਾ ਜਿਸਕਾ ਇੰਤਜ਼ਾਰ ਥਾ ਉਹ ਆ ਗਿਆ। ਸੋਨੀ ਪਰੇ ਹੋ ਜਾ ਹੁਣ ਤੂੰ, ਵਿੱਚ ਜੇ ਨਾ ਗੱਡੀਆਂ ਜੀ ਮੋੜਦਾ ਫਿਰੀ ਜਾ, ਧਿਆਨ ਨਾਲ ਓਏ। ਆ ਗਿਆ ਆ ਗਿਆ ਜਿਸਕਾ ਇੰਤਜ਼ਾਰ ਥਾ ਉਹ ਆ ਗਿਆ। ਤੇਰੇ ਮੂੰਹ ਤੇ ਲੱਗਣਾ ਸੀ ਹੁਣ ਮੈਂ ਕਿਹਾ ਪਾਵਾ। ਵਾਓ, ਮੈਂ ਕਿਹਾ ਲਿਆ ਫੜਾ ਇਹਨਾਂ ਨੂੰ ਖਾ ਕੇ ਦਿਖਾਈਏ। ਲੈ ਮੈਡਮ ਨੂੰ ਜਾਣ ਤੋਂ ਪਹਿਲਾਂ ਮੈਡਮ ਮੈਡਮ ਇੰਡੀਕੇਟਰ ਬੰਦ ਕਰ ਲੋ, ਮੈਡਮ ਇੰਡੀਕੇਟਰ ਬੰਦ ਕਰ ਲੋ। ਇਹ ਪਿੱਛੇ ਗੱਡੀ ਆ, ਗੱਡੀ ਗੱਡੀ। ਲੋ ਵੀ ਅੱਠ ਵੱਜ ਗਏ, ਇੱਧਰ ਗੱਡੀਆਂ ਲੋਡ ਹੋ ਰਹੀਆਂ ਨੇ।
ਨਹੀਂ ਆਉਣਾ
ਉਹ ਖਾਲੀ ਪਲੇਟ ਆਪਾਂ ਮੋੜ ਦਿੱਤੀ ਆ।
ਪੱਟ ਵਾਪਾ ਵਾਲੇ ਖੋਲਣ ਨੂੰ ਰਹਿਣ ਦੇ, ਪਲੇਟ ਕੱਢ
ਪਲੇਟ ਉਹ ਰਹਿਣ ਦੇ, ਪਲੇਟ ਕੱਢਦੇ ਆ, ਪਲੇਟ ਕੱਢ ਕੇ ਰੱਖ ਮੂਰੇ ਤੇ ਉਰੇ ਬਾ
ਉਹਦੇ ਮੂਹਰੇ ਸਾਈਡ ਟੇਬਲਾਂ ਤੇ ਕੁਰਸੀਆਂ
ਪਲੇਟ ਕੀ ਹੁੰਦੀ ਆ?
ਰੱਖ ਕਿਤੇ ਨਾ ਕਿਤੇ ਸਾਈ।
ਪਲੇਟ ਕੀ ਹੁੰਦੀ ਆ?
ਕੱਲ ਦੋ ਸਾਈਡ ਟੇਬਲਾਂ।
ਹੈ? ਅੱਛਾ, ਮਾਵਾ ਨੀ ਕਿਹੜੀ ਪਲੇਟ। ਚਲੋ ਵੀ ਆਪਾਂ ਚੱਲੀਏ, ਅੱਠ ਵੱਜ ਗਏ। ਆਜੋ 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 ਆਜੋ। ਤੇ ਉੱਪਰ ਆਉਣ ਤੋਂ ਬਾਅਦ ਡਿਨਰ ਕਰਨ ਤੋਂ ਬਾਅਦ ਹੁਣ ਆਪਾਂ ਫ੍ਰੀ ਹੋਏ ਆ ਤੇ ਦਵਾਈ ਮੈਂ ਲੈ ਲਈ ਆ। ਟਾਈਮ ਸਵਾ ਨੌ ਹੋ ਗਏ। ਹੁਣ ਆਪਾਂ ਦਸ ਕੁ ਵਜੇ ਤੱਕ ਦੇਖਾਂਗੇ ਮੂਵੀ, ਉਸ ਤੋਂ ਬਾਅਦ ਸੌਂ ਜਾਣਾ ਕਿਉਂਕਿ ਮੈਨੂੰ ਬਹੁਤ ਨੀਂਦ ਆ ਰਹੀ ਆ। ਮੈਂ ਇੰਨੀ ਥੱਕੀ ਪਈ ਆ ਨਾ। ਹੁਣ ਮੈਂ ਪਿੰਡ ਵੀ ਜਾਣਾ ਤੇ ਫਿਰ ਉੱਥੇ ਜਾ ਕੇ ਵੀ ਦੇਖਾਂਗੇ। ਤੇ ਵੈਸੇ ਤਾਂ ਜਾ ਕੇ ਫਿਰ ਥੋੜਾ ਬਹੁਤਾ ਐਂ ਹੁੰਦਾ ਥੋੜੀ ਬਹੁਤੀ ਸ਼ਾਪਿੰਗ ਜੀ ਕਰ ਲਈਏ। ਖੰਨੇ ਵੀ ਜਾਣ ਦਾ ਹੁੰਦਾ ਪਲਾਨ, ਬਟ ਮੈਨੂੰ ਇਹ ਆ ਕਿ ਮੈਂ ਸਾਰਾ ਦਿਨ ਸੁੱਤੀ ਰਹਾਂ ਸੁੱਤੀ ਰਹਾਂ, ਸੌਣ ਹੀ ਜਾਣਾ ਪਿੰਡ ਵੀ, ਕਿਉਂਕਿ ਇੱਥੇ ਤਾਂ ਇਦਾਂ ਬਿਜ਼ੀ ਸ਼ਡਿਊਲ ਚ ਲੰਘ ਜਾਂਦਾ। ਬਾਕੀ ਚਲੋ ਦੇਖਦੇ ਆ ਕਿਵੇਂ ਹੋਊਗਾ। ਸੋ ਚਲੋ ਜੀ, ਹੁਣ ਆਪਾਂ ਅੱਜ ਦੇ ਬਲੌਗ ਦੀ ਇੱਥੇ ਕਰੀਏ ਐਂਡਿੰਗ ਤੇ ਮਿਲਦੇ ਆ ਇੱਕ ਕੱਲ ਨਵੇਂ ਬਲੌਗ ਦੇ ਵਿੱਚ ਨਵੇਂ ਦਿਨ ਦੀ ਸ਼ੁਰੂਆਤ ਦੇ ਨਾਲ। ਤੇ ਰੱਬ ਕਰਕੇ ਬੁਖਾਰ ਨਾ ਹੋਵੇ, ਆਵਾਜ਼ ਠੀਕ ਰਹੇ। ਸੋ ਦੇਖਦੇ ਆ ਕਿਵੇਂ ਦਾ ਚੜੂਗਾ ਕੱਲ ਦਾ ਦਿਨ। ਸੋ ਡੇਲੀ ਨਵੇਂ ਨਵੇਂ ਐਕਸਪੀਰੀਅੰਸ, ਨਵੇਂ ਨਵੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ। ਚਲੋ ਕੋਈ ਗੱਲ ਨਹੀਂ, ਆਪਣੀ ਲਾਈਫ ਦੇ ਵਿੱਚ ਮਸਤ ਰਹੋ, ਖੁਸ਼ ਰਹੋ, ਸੋ ਇੰਜੋਏ। ਸੋ ਠੀਕ ਹੈ ਜੀ, ਜ਼ਿਆਦਾ ਗਿਆਨ ਦੀਆਂ ਗੱਲਾਂ ਨਾ ਕਰਦੇ ਹੋਏ ਬਲੌਗ ਦੀ ਕਰਦੇ ਹਾਂ ਐਂਡਿੰਗ ਤੇ ਮਿਲਦੇ ਹਾਂ ਕੱਲ ਦੇ ਨਵੇਂ ਬਲੌਗ ਦੇ ਵਿੱਚ। ਸੋ ਗੁੱਡ ਨਾਈਟ ਜੀ, thank you.